ਅੱਜ ਇਸ ਵੇਲੇ ਅਸੀਂ ਡਿ- ਡਿਪਟੀ ਕਮਿਸ਼ਨਰ ਦਫ਼ਤਰ ਰੋਪੜ ਵਿਖੇ ਖੜ੍ਹੇ ਹਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਜੀ ਵੱਲੋਂ ਜਿਹੜਾ ਇੱਕ ਮੰਗ ਪੱਤਰ ਜਿਹੜੇ ਦਿੱਤੇ ਗਏ ਨੇ, ਤਿੰਨ ਮੰਗ ਪੱਤਰ ਦਿੱਤੇ ਗਏ ਨੇ। ਤੇ ਕੀ ਕੀ ਮੰਗ ਪੱਤਰ ਦਿੱਤੇ ਗਏ ਨੇ, ਗੱਲ ਕਰਦੇ ਹਾਂ। ਬਾਈ ਜੀ, ਕੀ ਅੱਜ ਮੰਗ ਪੱਤਰ ਦਿੱਤੇ ਗਏ ਨੇ?
ਇਹ ਜੀ ਅ, ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਜੀ ਸਾਨੂੰ ਦਫ਼ਤਰ ਤੋਂ ਤਿੰਨ ਮੰਗ ਪੱਤਰ ਆਏ ਨੇ। ਇੱਕ ਮੰਗ ਪੱਤਰ ਆ ਜਿਹੜਾ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਬਾਰਡਰਾਂ ਤੇ, ਉਹ ਕ- ਬੰਦ ਕੀਤਾ ਜਾਵੇ ਅਤੇ ਕਿਸਾਨਾਂ ਦੇ ਜਾਇਜ਼ ਮੰਗਾਂ ਨੂੰ ਮੰਨਿਆ ਜਾਵੇ। ਦੂਜਾ ਜਿਹੜਾ ਮੰਗ ਪੱਤਰ ਹੈ, ਉਹ ਦੂਜਾ ਮੰਗ ਪੱਤਰ ਦਿੱਤਾ ਹੈ ਜਿਹੜਾ ਅੰਮ੍ਰਿਤਪਾਲ ਸਿੰਘ ਅਤੇ ਉਹਦੇ ਸਾਥੀ ਜੇਲ੍ਹਾਂ 'ਚ ਬੰਦ ਨੇ ਔਰ ਉਹਨਾਂ ਨੇ ਭੁੱਖ ਹੜਤਾਲ ਕੀਤੀ ਹੋਈ ਹੈ, ਉਹਨਾਂ ਨਾਲ ਬਹੁਤ ਧੱਕਾ ਹੋ ਰਿਹਾ, ਉਹ ਬੰਦ ਕੀਤਾ ਜਾਵੇ। ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ, ਉਹਨਾਂ ਨੂੰ ਜੇਲ੍ਹਾਂ 'ਚ ਛੱਡਿਆ ਜਾਵੇ। ਜੇ ਕੋਈ ਚਾਂਸ ਹੈ, ਜੇਲ੍ਹ 'ਚ ਨਹੀਂ ਛੁੱਟ ਛੱਡ ਸਕਦੇ ਤਾਂ ਉਹਨਾਂ ਨੂੰ ਪੰਜਾਬ ਦੇ ਜੇਲ੍ਹਾਂ 'ਚ ਲਿਆਂਦਾ ਜਾਵੇ। ਜਿਹੜਾ ਐਨਐਸਏ ਦੀ ਬੁਨਿਆਦ ਆ, ਉਹ ਇੱਕ ਸਾਲ ਦੀ ਹੁੰਦੀ ਹੈ, ਉਹ ਪੂਰੀ ਹੋਣ ਲ- ਹੋ ਹੋ ਚੱਲੀ ਹੈ, ਉਹਨਾਂ ਨੂੰ ਛੱਡਣਾ ਬਣਦਾ, ਛੱਡਿਆ ਜਾਵੇ ਸਰਕਾਰ ਵੱਲੋਂ।
ਸਰਕਾਰ ਕੋਲ ਪ੍ਰੂਫ ਹੀ ਨਹੀਂ ਹੈ ਕੋਈ।
ਉਹਨਾਂ ਕੋਲ ਕੋ ਦੂ ਤੀਜਾ ਜੀ, ਅਸੀਂ ਜਿਹੜਾ ਐਸਜੀਪੀਸੀ ਦਾ ਇਲੈਕਸ਼ਨ ਹੈ, ਉਹਦੇ ਬਾਰੇ ਵੀ ਅਹ, ਜਿਹੜਾ ਵੋਟਾਂ ਦਾ ਇਹ ਦੋ ਮਹੀਨੇ ਦੀ ਬੁਨਿਆਦ ਹੋਰ ਵਧਾਈ ਜਾਵੇ, ਕਿਉਂਕਿ ਜਿਹੜਾ ਪਹਿਲਾਂ ਠੰਡ 'ਚ ਲੰਘ ਗਿਆ, ਹੁਣ ਕਿਸਾਨੀ ਸੰਘਰਸ਼ 'ਚ ਜੇ ਲੋਕ ਬੜੇ ਹੋਏ ਨੇ। ਸਭ ਤੋਂ ਜਿਹੜਾ ਅਹਿਮ ਗੱਲ ਹੈ ਵੀ ਜਿਹੜਾ ਪੰਜਾਬ ਸਰਕਾਰ ਹਰ ਪਹਿਲੂ ਤੇ ਫੇਲ ਹੈ, ਉਹ ਸਾਨੂੰ ਇੰਨਾ ਤੰਗ ਕਰ ਚੁੱਕੀ ਹੈ। ਜਿਹੜੇ ਅ, ਇੱਕ ਸਭ ਤੋਂ ਜਿਹੜਾ ਅੱਜ ਕੱਲ੍ਹ ਦਾ ਮਸਲਾ ਹੋਇਆ ਏ, ਜਿਹੜਾ ਬਾਰਡਰ ਤੇ ਮੁੰ- ਗੋਲੀਆਂ ਚੱਲੀਆਂ ਨੇ, ਮੁੰਡੇ ਸ਼ਹੀਦ ਹੋਏ ਨੇ ਨੌਜਵਾਨ, ਉਹ ਪੰ- ਹਰਿਆਣਾ ਦੀ ਪੁਲਿਸ ਨੇ ਆ ਕੇ ਪੰਜਾਬ ਦੇ ਬਾਰਡਰ ਤੇ ਸ਼ਹੀਦ ਕੀਤੇ ਨੇ। ਬ- ਅ-
ਉਹ ਸ਼ਹੀਦ ਸ਼ਹੀਦ ਮੁੰਡੇ ਹੀ ਹੋ ਰਹੇ ਆ, ਲੀਡਰ ਲੀਡਰ ਇੰਨੇ ਤੋਂ ਲੀਡਰ ਤਾਂ ਮੁੰਡਿਆਂ ਨੂੰ ਅੱਗੇ ਕੀਤਾ ਜਾ ਰਿਹਾ, ਨਵਾਂ ਖੂਨ ਹੈ।
ਉਹ ਮੈਂ ਦੱਸ ਉਹ ਮੈਂ ਦੱਸਦਾ ਜੀ, ਉਹ ਜਿਹੜੇ ਮੁੰਡੇ ਮਾਰੇ ਗਏ ਨੇ ਜਾਂ ਗੋਲੀਆਂ ਚੱਲੀਆਂ ਨੇ, ਉਹ ਗੋਲੀਆਂ ਘੱਟੋ ਘੱਟ ਸੌ ਮੀਟਰ ਆ ਕੇ ਪੰਜਾਬ ਦੇ ਅੰਦਰ ਚੱਲੀਆਂ ਨੇ। ਅਸੀਂ ਭਗਵੰਤ ਮਾਨ ਨੂੰ ਇੱਕ ਬੇਨਤੀ ਕਰਦੇ ਆ ਵੀ ਜਿਹੜੇ ਇਹ ਗੋਲੀ ਚੱਲੀ ਆ ਹਰਿਆਣਾ ਪੁਲਿਸ ਵੱਲੋਂ, ਉਹਨਾਂ ਤੇ ਪਰਚੇ ਦਰਜ ਕੀਤੇ ਜਾਣ, ਕਿਉਂਕਿ ਪੰਜਾਬ ਦੇ ਏਰੀਏ 'ਚ ਆ ਕੇ ਉਹਨਾਂ ਨੇ ਕਿਵੇਂ ਗੋਲੀ ਚਲਾਤੀ ਆ। ਇਹ ਅਹਿਮ ਮੁੱਦਾ ਹੈ। ਜਿਹੜੀ ਗੱਲ ਤੁਸੀਂ ਕਰੀ ਹੈ, ਲੀਡਰ ਵੀ ਹੁਣ ਅੱਗੇ ਸੀ, ਪੰਧੇਰ ਸਾਹਿਬ ਦਾ ਵੀ ਸੱਟਾਂ ਵੱਜੀਆਂ ਨੇ ਤੇ ਡੱਲੇਵਾਲ ਸਾਹਿਬ ਵੀ ਤੇ ਅੰਦਰ ਨੇ, ਅੱਛਾ ਸੌਰੀ, ਆਪਣੇ ਹਸਪਤਾਲ 'ਚ ਦਾਖਲ ਨੇ। ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਜਮਹੂਰੀਅਤ ਹੈ, ਉਨ- ਆਪਣੇ ਸੰਵਿਧਾਨ ਸਾਨੂੰ ਹੱਕ ਦਿੰਦਾ ਹੈ, ਆਪਾਂ ਆਪਣਾ ਜਿ- ਆਪਣਾ ਪੀਸਫੁਲੀ ਪ੍ਰੋਟੈਸਟ ਕਰ ਸਕਦੇ ਹਾਂ। ਅਗਰ ਉਹ ਦਿੱਲੀ ਜਾਣਾ ਚਾਹੁੰਦੇ ਨੇ ਪੀਸਫੁਲੀ, ਉਰੇ ਤੋਂ ਪੰਜਾਬ ਚੋਂ ਗਏ ਨੇ, ਜਿੱਦਣ ਦੇ ਬਾਰਡਰ ਤੇ ਬੈਠੇ ਨੇ, ਕੋਈ ਕਿਸੇ ਤਰ੍ਹਾਂ ਦੀ ਅਣਗਹਿਲੀ ਨਹੀਂ ਕੀਤੀ, ਪਰ ਫਿਰ ਵੀ ਸਰਕਾਰਾਂ ਧੱਕਾ ਕਰ ਰਹੀਆਂ। ਇਹ ਨਹੀਂ ਹੋਣਾ ਚਾਹੀਦਾ ਪੀਸਫੁਲੀ।
ਪਰ ਕੋਰਟ ਪਰ ਕੋਰਟ ਵੱਲੋਂ ਤਾਂ ਕਹਿ ਦਿੱਤਾ ਗਿਆ ਹੈ ਕਿ ਵੀ ਬਿਲਕੁਲ ਪੀਸਫੁਲੀ ਸੰਘਰਸ਼ ਕਰਨਾ ਚਾ ਬਣਦਾ ਸਭ ਦਾ, ਪਰ ਜਿਵੇਂ ਟਰੈਕਟਰ, ਟਰਾਲੀਆਂ, ਜੇਸੀਬੀ ਮਸ਼ੀਨਾਂ ਲਿਜਾਣਾ ਨਹੀਂ ਬਣਦਾ।
ਤੇ ਸੜਕਾਂ ਤੇ ਮੇਖਾ ਕੱਢਣਾ ਵੀ ਨਹੀਂ ਬਣਦਾ। ਪੂਰਾ ਬਾਰਡਰ ਤੇ ਉੱਤੇ ਜਿਹੜੇ ਗੇਟ ਖੜੇ ਕਰ ਲਏ, ਇੱਟਾਂ ਲਾਤੀਆਂ, ਬੜੇ ਬੜੇ ਥੰਮਲੇ ਬਣਾਤੇ, ਸੀਮਿੰਟਡ ਕਰਤੀਆਂ, ਇਹ ਵੀ ਨਹੀਂ ਬਣਦਾ। ਸਰਕਾਰ ਦਾ ਵੀ ਇਹ ਕੰਮ ਨਹੀਂ ਬਣਦਾ ਵੀ ਅਹ, ਉੱਥੇ ਕਿੱਲ ਕੱਢ ਦੋ ਸੜਕਾਂ ਤੇ, ਕਿੱਲ ਕੱਢ ਕੇ ਲੋਕਾਂ ਨੂੰ ਰੋਕੋ ਤੇ ਗੋਲੀਆਂ ਚਲਾਓ, ਇਹ ਸਰਕਾਰ ਦਾ ਵੀ ਨਹੀਂ ਬਣਦਾ। ਉਹ ਬਿਲਕੁਲ ਸ਼ਾਂਤਮਈ ਨੇ, ਅਗਰ ਉਹ ਰਸਤਾ ਖੋਲ ਦੇਣ, ਉਹ ਤੋਂ ਬਾਅਦ ਜੋ ਕੋਈ ਕਿੱਲਤ ਕਰਦੇ ਨੇ, ਫਿਰ ਸਰਕਾਰ ਜੋ ਮਰਜ਼ੀ ਕਰੇ। ਇਹ ਜਿਹੜੇ ਹਾਈ ਕੋਰਟ ਦਾ ਆਰਡਰ ਹੈ, ਹਾਈ ਕੋਰਟ ਦਾ ਇਹ ਆਰਡਰ ਹੈ ਵੀ ਪੀਸਫੁਲੀ ਉਹ ਕਰਦੇ ਨੇ, ਪਰ ਨਾਲ ਦੀ ਨਾਲ ਹਰਿਆਣਾ ਸਰਕਾਰ ਨੂੰ ਵੀ ਇੱਕ ਆਰਡਰ ਹਾਈ ਕੋਰਟ ਦਾ ਵੀ ਜਿਹੜਾ ਤੁਸੀਂ ਬਾਰਡਰ ਸੀਲ ਕਰੇ ਨਾ, ਉਹਨਾਂ ਨੂੰ ਖੋਲੋ।
ਜੋ ਹਾਲਾਤ ਇਸ ਵੇਲੇ ਸਾਡੇ ਹਿੰਦੁਸਤਾਨ ਦੇ ਵਿੱਚ ਬਣੇ ਹੋਏ ਆ, ਆਸੇ-ਪਾਸੇ ਦੇ ਹੋਰ ਦੇਸ਼ ਕੀ ਇਹਦੇ ਬਾਰੇ ਸੋਚਦੇ ਹੋਣੇ ਆ?
ਦੇਖੋ, ਜਦੋਂ ਘਰ ਦੇ ਵਿੱਚ ਫੁੱਟ ਪਈ ਵੀ ਹੁੰਦੀ ਹੈ, ਜਦੋਂ ਘਰ ਦੇ ਵਿੱਚ ਕੋਈ ਝਗੜਾ ਹੁੰਦਾ ਹੈ, ਤਾਂ ਬਾਹਰਲੇ ਤਾਂ ਬੈਨੀਫਿਟ ਲੈਂਦੇ ਹੀ ਨੇ। ਆਪਾਂ ਪਿੰਡਾਂ 'ਚ ਰਹਿੰਦੇ ਹਾਂ, ਆਪਾਂ ਆਪ
ਕੀ ਕੀ ਸੰਦੇਸ਼ ਹੈ ਤੁਹਾਡਾ, ਕੀ ਹੋਣਾ ਚਾਹੀਦਾ, ਕਿੱਦਾਂ ਰਹਿਣਾ ਚਾਹੀਦਾ?
ਅਸੀਂ ਚਾਹੁੰਦੇ ਵੀ ਪੀਸਫੁਲੀ ਲੋਕਾਂ ਨੂੰ ਪਿਆਰ ਦੇ ਨਾਲ ਰੱਖੋ। ਸਰਕਾਰ ਦਾ ਫਰਜ਼ ਹੁੰਦਾ ਆਪਣੇ ਉਹਨਾਂ ਨੂੰ ਦੇਣਾ। ਸਾਰੀਆਂ ਹੀ ਸਰਕਾਰਾਂ ਜਿੰਨੀਆਂ ਵੀ ਦੋ ਹਜ਼ਾਰ ਦੋ ਤੋਂ ਬਾਅਦ, ਚਾਰ ਤੋਂ ਬਾਅਦ ਬਣੀਆਂ ਨੇ, ਉਹਨਾਂ ਦੇ ਸਾਰਿਆਂ ਦੇ ਮੈਨੀਫੈਸਟੋ 'ਚ ਜੋ ਮੰਗਾਂ ਕਿਸਾਨ ਮੰਗ ਰਹੇ ਨੇ ਉਹ ਵਿੱਚ ਹੈਗੀਆਂ ਨੇ। ਤੇ ਜਿਹੜਾ ਅੰਮ੍ਰਿਤਪਾਲ ਵਾਲਾ ਕੇਸ ਆ, ਅੰਮ੍ਰਿਤਪਾਲ ਦੇ ਉੱਪਰ ਕੋਈ ਤਿੰਨ ਸੌ ਸੱਤ ਦਾ ਇੱਕ ਪਰਚਾ ਜਿਹੜਾ ਥਾਣੇ ਵਾਲਾ, ਉਹ ਤੋਂ ਬਿਨਾਂ ਕੋਈ ਪਰਚਾ ਨਹੀਂ ਹੈਗਾ। ਉਹਨੂੰ ਇੱਕ ਸਾਲ ਤੋਂ ਵੱਧ ਜੇਲ੍ਹ 'ਚ ਇਹਨਾਂ ਨੂੰ ਰੱਖੇ ਨੂੰ ਹੋ ਗਿਆ। ਉਹ ਬਿਲਕੁਲ ਨਹੀਂ ਰੱਖਣਾ ਚਾਹੀਦਾ, ਉਹਨੂੰ ਛੱਡ ਦੇਣਾ ਚਾਹੀਦਾ ਹੈ। ਔਰ ਜਿਹੜਾ ਉਹਨਾਂ ਨੇ ਭੁੱਖ ਹੜਤਾਲ ਰੱਖੀ, ਅਗਰ ਕੋਈ ਨਫਾ ਨੁਕਸਾਨ ਹੋ ਜਾਂਦਾ ਕਿਸੇ ਨੌਜਵਾਨ ਦਾ ਤਾਂ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ, ਕਿਉਂਕਿ ਪੰਜਾਬ ਸਰਕਾਰ ਨੇ ਗ੍ਰਿਫਤਾਰ ਕਰਕੇ ਉਹ ਡਿਬਰੂਗੜ੍ਹ ਭੇਜੇ ਨੇ। ਦਰਬਾਰ ਸਾਹਿਬ ਦਾ ਜਦੋਂ ਹਮਲਾ ਹੋਇਆ ਉੱਨੀ ਸੌ ਚੁਰਾਸੀ 'ਚ, ਉਦੋਂ ਸਾਡੇ ਸਿੰਘ ਫੜ ਕੇ ਜੋਧਪੁਰ ਜੇਲ੍ਹ ਭੇਜੇ ਗਏ, ਤੇ ਉਹ ਤੋਂ ਬਾਅਦ ਆ ਪਹਿਲਾ ਮਸਲਾ ਜਿਹੜਾ ਅੰਮ੍ਰਿਤਪਾਲ ਨੇ ਉਹਨਾਂ ਨੂੰ ਇਹਨਾਂ ਨੇ ਪੰਜਾਬ ਸਰਕਾਰ ਨੇ, ਸੈਂਟਰ ਸਰਕਾਰ ਨੇ ਡਿਬਰੂਗੜ੍ਹ ਭੇਜਿਆ। ਇਹ ਬਹੁਤ ਬੜਾ ਧੱਕਾ ਹੈ।
ਨੇੜੇ ਆ ਰਹੀਆਂ, ਕਿਵੇਂ ਪਾਰਟੀ ਦਾ ਕੀ ਏਜੰਡਾ ਹੁਣ ਤੁਹਾਡੀ ਦਾ?
ਅਸੀਂ ਪਾਰਟੀ ਦੀ ਸਾਰੀਆਂ ਇਲੈਕਸ਼ਨ ਲੜੇਗੀ ਅਤੇ ਜਿੱਤ ਵੱਲ ਨੂੰ ਜਾ ਰਹੇ ਹਾਂ ਸਾਰੇ। ਜੋ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਬਹੁਤ ਬੜਾ ਹੰਗਾਰਾ ਹੈ, ਕਿਉਂਕਿ ਇਹਨਾਂ ਸਾਰੀਆਂ ਸਰਕਾਰ ਲੋਕ ਪਾਰਟੀਆਂ ਨੂੰ ਲੋਕਾਂ ਨੇ ਦੇਖ ਚੁੱਕੇ ਨੇ। ਆਹ ਬਦਲਾਅ ਵੀ ਦੇਖ ਲਿਆ ਦੋ ਸਾਲ ਦੇ ਵਿੱਚ ਜੋ ਬਦਲਾਅ ਨੇ ਕੀਤਾ, ਇਹ ਵੀ ਲੋਕਾਂ ਦੇ ਸਾਹਮਣੇ ਹੈ। ਹੁਣ ਇੱਕੋ ਇੱਕ ਇਨਸਾਨ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜਾ ਪੰਜਾਬ ਦੇ ਲੋਕਾਂ ਨਾਲ, ਪੰਥ ਨਾਲ, ਅਕਾਲੀ ਦਲ ਨਾਲ, ਸਿੱਖਾਂ ਨਾਲ, ਹਰ ਘੱਟ ਗਿਣਤੀ ਨਾਲ, ਚਾਹੇ ਉਹ ਹਿੰਦੂ ਹੈ, ਚਾਹੇ ਜੈਨੀ, ਚਾਹੇ ਬੋਧੀ, ਚਾਹੇ ਕ੍ਰਿਸਚਨ ਹੈ, ਚਾਹੇ ਮੁਸਲਮਾਨ ਹੈ, ਹਰ ਜਗ੍ਹਾ ਜਾ ਕੇ ਖੜਿਆ ਜਿੱਥੇ ਵੀ ਕਿਤੇ ਧੱਕਾ ਹੋਇਆ। ਇਸ ਕਰਕੇ ਸਾਡੇ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਇਨਸਾਫ ਪਸੰਦ ਇਨਸਾਨ ਹੈ। ਸਾਨੂੰ ਪੂਰਨ ਆਸ ਹੈ ਕਿ ਪੰਜਾਬ ਦੀ ਜਨਤਾ ਸਾਨੂੰ ਬਹੁਮਤ ਦੇਵੇ।
ਸਿਮਰਨਜੀਤ ਸਿੰਘ ਮਾਨ ਤੇ ਇੱਕ ਸਿਮਰਨਜੀਤ ਸਿੰਘ ਅੰਮ੍ਰਿਤ ਫਤਿਹ, ਪਾਰਟੀਆਂ ਆਪਸ ਫਟੀਆਂ ਨਹੀਂ ਹੈਗੀਆਂ, ਮਾਨ ਮਾਨ ਦੇ ਮਾਨ ਦਲ ਦੇ ਵਿੱਚੋਂ ਗਈਆਂ ਇਹ।
ਉਹ ਇੱਦਾਂ ਜੀ ਵੀ ਰੇਲ ਗੱਡੀ ਚੱਲਦੀ ਹੈ ਜੀ, ਪਲੇਟਫਾਰਮ 'ਤੇ ਕੋਈ ਉਤਰ ਜਾਂਦਾ, ਕੋਈ ਚੜ੍ਹ ਜਾਂਦਾ ਏ। ਜੋ ਸਿਧਾਂਤ ਹੈ, ਜਦੋਂ ਬੰਦਾ ਸਿਧਾਂਤ ਤੇ ਸਿੱਟ ਕੇ ਵੱਖਰਾ ਹੋ ਵੀ ਜਾਵੇ ਤਾਂ ਜਿਹੜੀ ਸਿਧਾਂਤ ਵਾਲੀ ਗੱਲ ਹੈ ਉਹ ਨਹੀਂ ਕਰ ਸਕਦਾ। ਜਿਹੜਾ ਸਾਡਾ ਸਿਧਾਂਤ ਦਾ ਪਾਰਟ ਸਰਦਾਰ ਸਿਮਰਨਜੀਤ ਸਿੰਘ ਮਾਨ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਦੇ ਮੁਤਾਬਕ ਚੱਲ ਰਹੇ ਨੇ। ਉਹਨਾਂ ਦਾ ਜਿਹੜਾ ਏਜੰਡਾ ਹੈ ਉਹ ਜੇ ਕੋਈ ਛੱਡ ਕੇ ਜਾਂਦਾ ਉਹ ਜਾ ਸਕਦਾ ਹੈ, ਪਰ ਉਸ ਏਜੰਡੇ ਦੇ ਜੇ ਚੱਲਣਾ ਤਾਂ ਸਰਦਾਰ ਮਾਨ ਵੱਲੋਂ ਦਰਵਾਜ਼ੇ ਖੁੱਲ੍ਹੇ ਨੇ, ਕੋਈ ਵੀ ਬੰਦਾ ਆ ਕੇ ਪਾਰਟੀ 'ਚ ਸ਼ਾਮਲ ਹੋ ਸਕਦਾ ਹੈ।
ਮੈਂਬਰ ਪਾਰਲੀਮੈਂਟ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਤੁਹਾਡੇ ਵੱਲੋਂ ਅਨੰਦਪੁਰ ਸਾਹਿਬ ਤੋਂ?
ਸਾਡੇ ਅਨੰਦਪੁਰ ਸਾਹਿਬ ਤੋਂ ਜੀ ਉਮੀਦਵਾਰ ਦਾ ਐਲਾਨ ਹੋ ਚੁੱਕਿਆ, ਕੁਸ਼ਲਪਾਲ ਸਿੰਘ ਮਾਨ ਸਾਡੇ ਉਮੀਦਵਾਰ ਨੇ ਚੌਵੀ ਦੇ ਲੋਕ ਸਭਾ ਦੇ ਜੀ। ਸਰਦਾਰ ਮਾਨ ਸਾਹਿਬ ਨੇ ਪਿੱਛਾ ਹੁੱਲੇ ਤੇ ਕਰਤਾ ਤਾ ਜੀ।
ਤਿਆਰੀਆਂ ਚੱਲ ਰਹੀਆਂ ਕਿ ਹਾਲੇ ਤੱਕ?
ਲੱਗੇ ਹੋਏ ਜੀ, ਪਿੰਡਾਂ ਦੇ ਵਿੱਚ ਮੀਟਿੰਗ ਮੂਟਿੰਗ ਕਰਦੇ ਆ ਜੀ।
ਬਿਲਕੁਲ।
ਹਾਂਜੀ, ਅਸੀਂ ਕੋਈ ਸੌ ਡੇਢ ਸੌ ਪਿੰਡ ਕੱਢ ਚੁੱਕੇ ਹਾਂ ਲਿਜਾ ਕੇ ਉਹਨਾਂ ਨੂੰ ਘਰ ਪਿੰਡਾਂ ਦੇ ਵਿੱਚ।
Thank you, ਧੰਨਵਾਦ ਜੀ। ਬਿਲਕੁਲ ਜੀ, ਜਿਹੜਾ ਅੱਜ ਮੰਗ ਪੱਤਰ ਤਿੰਨ ਦਿੱਤੇ ਗਏ ਨੇ ਤੇ ਅੱਜ ਦੀਆਂ ਜਿਹੜੀਆਂ ਕੁਝ ਖਾਸ ਗੱਲਬਾਤ ਸਿਮਰਨਜੀਤ ਸਿੰਘ ਮਾਨ ਦੇ ਸਮਰਥਕਾਂ ਨਾਲ ਕੀਤੀ ਗਈ। ਧੰਨਵਾਦ ਜੀ। ਬਾਰਡਰਾਂ ਦੇ ਉੱਤੇ ਜਿਹੜੇ ਧੱਕਾ ਹੋ ਰਿਹਾ ਉਹਦੇ ਸੰਬੰਧ ਗੱਲ ਕਰਨਾ ਚਾਹੁੰਦੇ ਤੁਸੀਂ?
ਉਹਨਾਂ ਦੋਨੇ ਜੀ ਅੰਮ੍ਰਿਤਪਾਲ ਦੇ ਬਾਰੇ ਆਏ ਸੀ।
ਉਹ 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 ਜੀ ਦੇਖੋ, ਪਹਿਲਾਂ ਅੰਮ੍ਰਿਤਪਾਲ ਗੱਲ ਉਹ ਨਸ਼ਿਆਂ ਤੇ ਬੱਚਿਆਂ ਨੂੰ ਹਟਾਉਂਦੇ ਤੇ ਉਹਨਾਂ ਦਾ ਧੱਕੇ ਗਲੇ ਵੇ ਬੱਚੇ ਗੱਲ ਅਮ, ਫੜ ਕੇ ਉੱਥੇ ਡਿਬਰੂਗੜ੍ਹ ਭੇਜਤਾ। ਨੌਜਵਾਨ ਬੱਚਾ ਸਾਡਾ, ਸਾਡੇ ਬੱਚੇ ਬਹੁਤ ਬਾਨਵੇਂ ਤਿਰਾਨਵੇਂ ਤੇ ਚੁਰਾਸੀ ਦੇ ਦੇਖੋ ਕਿੰਨੇ ਬੱਚੇ ਸਾਡੇ ਸ਼ਹੀਦ ਕਰਤੇ ਨੌਜਵਾਨ, ਸਾਡੇ ਬੱਚੇ ਵੀ ਕਰੇ ਆ ਬੱਬਰ ਖਾਲਸਾ ਵਿੱਚ। ਦੇਖੋ ਹੁਣ ਆ ਦੇਖੋ ਅੱਜ ਜਿਹੜੇ ਕੱਲ ਹੋਇਆ ਏ ਕਾਨ, ਉੱਥੇ ਕਿੰਨੀਆਂ ਗੋਲੀਆਂ ਚੱਲੀਆਂ, ਪੰਜਾਬ ਦੇ ਵਿੱਚ ਆ ਕੇ ਉਹਨਾਂ ਨਾਲ ਗੋਲੀਆਂ ਚਲਾਈਆਂ। ਜਮਾਂ ਹੀ ਜੂਨੀ ਭਗਵੰਤ ਮਾਨ ਦਾ ਸਰਕਦੀ ਉੱਥੇ ਖਾਣਾ ਚਾਹੀਦਾ। ਜਿਕਣੇ ਬਾਨਵੇਂ ਐਮ ਐਲ ਏ ਬਣੇ ਆ, ਇਹਨਾਂ ਨੇ ਚਿੱਪੀ ਲਾ ਲਈ, ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਆ। ਕਹਿੰਦੇ ਇੱਕ ਵਾਰ ਦੇਖੋ ਸਾਨੂੰ ਦੇਖ ਲੈ, ਹੁਣ ਤਾਂ ਦੇਖ ਲਵਾ ਜਾ ਕੇ ਉਹਨਾਂ ਨੂੰ ਜਿਹੜੇ ਗਿਰ ਗਏ ਉੱਥੇ ਗਿਰੇ ਪਏ ਆ ਤਿੰਨ ਢਾਈ ਸੌ ਨੌਜਵਾਨ ਸਾਡਾ ਬੱਚਾ। ਸਾਡੀਆਂ ਮਾਵਾਂ ਰੋਂਦੀਆਂ ਏ, ਭੈਣਾਂ ਸਾਡੀਆਂ ਰੋਂਦੀਆਂ ਏ ਹੈ ਬਈ। ਦੇਖੋ ਉੱਥੇ ਗੋਲੀਆਂ ਦੇ ਨਾਲ ਕਿੰਨਾ ਉਹਨਾਂ ਦਾ ਖੂਨ ਬਜ਼ੁਰਗਾਂ ਦਾ, ਇਹ ਜਿਹੇ ਬਜ਼ੁਰਗ ਸਾਡੇ ਹੈ। ਫੁਲਕਾ ਤਾਂ ਸਾਰੇ ਖਾਂਦੇ ਆ, ਭਗਵੰਤ ਮਾਨ ਵੀ ਖਾ ਕੇ ਪੈਂਦਾ ਏ, ਬਾਨਵੇਂ ਐਮ ਐਲ ਏ ਵੀ ਖਾ ਕੇ ਪੈਂਦੇ ਆ, ਹੋਰ ਵੀ ਮੰਤਰੀ, ਦਿੱਲੀ ਵੀ ਖਾ ਕੇ ਪੈਂਦੀ ਆ ਅਹ ਆਪਣਾ ਮੋਦੀ। ਮੈਂ ਮੋਦੀ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੀ ਵੀ ਬੱਚੇ ਸਮਝ ਕੇ ਤੇ ਭਗਵੰਤ ਮਾਨ ਨੂੰ ਵੀ ਇਹ ਜਿਹੜੇ ਮਸਲੇ ਆ ਪੰਜਾਬ ਦੇ ਜ਼ਿਮੀਂਦਾਰਾਂ ਦੇ ਹੱਲ ਹੋਣੇ ਚਾਹੀਦੇ ਆ, ਨਹੀਂ ਤਾਂ ਦੇਖੋ ਇਹ ਜਾਰੀ ਰਹੂਗਾ ਸੰਘਰਸ਼। ਨਾ ਇਹ ਹਟੇ ਆ ਸਿੱਖ ਕੌਮ, ਨਾ ਇਹ ਹਟੂਗੀ, ਆਪਣੇ ਹੱਕ ਲੈ ਕੇ ਹਟੂਗੀ।
ਵੱਡੇ ਵੱਡਿਆਂ ਚੈਨਲਾਂ ਦੇ ਉੱਤੇ ਖਬਰਾਂ ਚੱਲ ਰਹੀਆਂ, ਕਿਸਾਨਾਂ ਨੂੰ ਦੱਸਿਆ ਜਾ ਰਿਹਾ ਕਿ ਉੱਥੇ ਜਿਹੜੇ ਤਾਂ- ਜਿਹੜੇ ਤਾਂ ਸ਼ੰਭੂ ਬੈਰੀਅਰ ਤੇ ਕਿਸਾਨ ਨਹੀਂ ਹਨ, ਵੀ ਉਹ ਕਿ ਕਿਸਾਨ ਦੇ ਭੇਸ ਵਿੱਚ ਅ, ਕੋਈ ਖਾਲ- ਖਾਲਿਸਤਾਨੀ ਹੈ।
ਹਾਂਜੀ, ਉਹ ਉਹ- ਉਹਨਾਂ ਦੇ ਬੰਦੇ ਆ ਜੀ, ਸਿਵਲ ਵਿੱਚ ਆ ਕੇ ਉਹ ਗੋਲੀਆਂ ਚਲਾ ਰਹੇ ਆ ਭਾਜਪਾ ਦੇ ਬੰਦੇ। ਭਾਜਪਾ ਨਾਲ ਪੂਰਾ ਜ਼ੋਰ ਲਾਇਆ ਵਾ ਜੀ ਹਰਿਆਣੇ ਵਾਲੀ ਨਾਲ। ਸਾ- ਸਾਡੀ ਪੁਲਿਸ ਦੇਖੋ ਮੂੰਹ ਬੰਦ ਕਰਕੇ ਖੜੀ ਆ, ਸਾਡੇ ਇਹ ਡੀਜੀਪੀ ਆਈਜੀ ਮੂੰਹ ਬੰਦ, ਭਗਵੰਤ ਮਾਨ ਇਹ ਐਡੇ ਐਡੇ ਖੁੰਗੇ ਗੱਡ ਤੇ ਲੋਹੇ ਦੇ, ਇਹਨਾਂ ਨੂੰ ਰਸਤਾ ਦੇਵੇ ਸਿੱਧਾ ਜਾ ਕੇ ਉੱਥੇ ਸ਼ਾਂਤਮਈ ਢੰਗ ਦੇ ਨਾਲ ਧਰਨਾ ਦੇਵੇ ਦਿੱਲੀ। ਇੰਨੇ ਸ਼ਬਦ ਕਹਿੰਦੀ ਹੋਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਹਾਂਜੀ, ਇੱਕ ਮਿੰਟ ਜੀ ਹੈ ਸਰਬਜੀਤ ਸਿੰਘ ਜੀ, ਤੁਸੀਂ ਆਪਣੇ ਜਿਹੜੇ ਵਿਚਾਰ ਰੱਖਣਾ ਚਾਹੁੰਦੇ ਹੋ ਰੱਖੋ ਜਰਾ ਥੋੜੇ ਟਾਈਮ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲਾਂ ਤੁਹਾਡਾ ਚੈਨਲ ਦਾ ਧੰਨਵਾਦ ਕਰਦੇ ਹਾਂ, ਜਿਹੜੇ ਇੱਥੇ ਸਾਡੀ ਅਮ, ਲੋਕਾਂ ਦੀ ਦਬੀ ਹੋਈ ਆਵਾਜ਼ ਨੂੰ ਅੱਗੇ ਤੱਕ ਪਹੁੰਚਾਉਂਦੇ ਨੇ। ਅਸੀਂ ਅੱਜ ਮਸਲਾ ਸੀਗਾ ਅੰਮ੍ਰਿਤਪਾਲ ਦੇ ਬਾਰੇ 'ਚ, ਤੁਸੀਂ ਵੀ ਜਾਣਦੇ ਸਾਰੇ, ਆਪਾਂ ਦੇਖ ਰਹੇ ਖਬਰਾਂ ਪੜ੍ਹਦੇ ਹੀ ਹਾਂ। ਉਹਦੇ ਵਿੱਚ ਅੰਮ੍ਰਿਤਪਾਲ ਦੇ ਜਿਹਦੇ ਨਾਲ ਦਸ ਬੰਦੇ ਨੇ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਨੂੰ ਬੰਦ ਕੀਤਾ ਹੋਇਆ ਇੱਥੋਂ ਅਮ, ਕਮ ਸੇ ਕਮ ਚਾਰ ਹਜ਼ਾਰ ਕਿਲੋਮੀਟਰ ਤੇ ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕੀਤਾ ਹੋਇਆ ਤੇ ਉਹਨਾਂ ਦੀ ਹਾਲਤ ਸੀਰੀਅਸ ਹੈ। ਉਹਨਾਂ ਨੇ ਖਾਣਾ ਪੀਣਾ ਬਿਲਕੁਲ ਬੰਦ ਕੀਤਾ ਹੋਇਆ, ਕੋਈ ਰੋਟੀ ਪਾਣੀ ਨਹੀਂ ਖਾਂਦੇ। ਉਹਨਾਂ ਨੂੰ ਉਹਨਾਂ ਦੀ ਹਾਲਤ ਮਤਲਬ ਬਿਮਾਰ ਅਮ, ਅਵਸਥਾ ਵਿੱਚ ਅਮ, ਅਮ, ਚਲੇ ਗਏ ਉਹ। ਅਗਰ ਕੋਈ ਗੱਲਬਾਤ ਹੁੰਦੀ ਹੈ ਤਾਂ ਪੰਜਾਬ ਗੌਰਮੈਂਟ ਦੇ ਉੱਪਰ ਬਹੁਤ ਵੱਡਾ ਇੱਕ ਇਲਜ਼ਾਮ ਲੱਗ ਜਾਏਗਾ ਵੀ ਇਹ ਪੰਜਾਬ ਸਰਕਾਰ ਦੇ ਹੁੰਦੇ ਉਹ ਅੰਮ੍ਰਿਤਪਾਲ ਦੇ ਨਾਲ ਜਿਹੜੇ ਹੋਰ ਬੱਚੇ ਉਹ ਜੇ ਸ਼ਹੀਦੀ ਦੇ ਗਏ ਤੇ ਹੋਰ ਬਵਾਲਾ ਪੈ ਜਾਣਾ। ਸਾਨੂੰ ਦਰਦ ਹੈ ਸਰਕਾਰ ਦਾ ਵੀ, ਕਿਉਂਕਿ ਬਾਨਵੇਂ ਐਮ ਐਲ ਏ ਇਹਨਾਂ ਲੋਕਾਂ ਨੇ ਬਣਾਏ ਹੋਏ ਨੇ। ਇਹੀ ਜਿਹੀ ਬੁਰੀ ਤਾਂ ਯਾਰ ਕਦੇ ਵੀ ਨਹੀਂ ਹੋਈ ਹੈਗੀ। ਉਹ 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 ਕਦੇ ਸੁਣਦੇ ਸੀ ਅਸੀਂ ਅਮ, ਸੰਤਾਲੀ ਦੇ ਟਾਈਮ ਵੀ ਅਮ, ਕਾਲੇ ਪਾਣੀ ਭੇਜਤੇ ਬੰਦੇ। ਉਹ ਤੁਸੀਂ ਦੇਖੋ ਇੱਥੇ ਇੱਥੇ ਇਹਨਾਂ ਦੀ ਇਹਨਾਂ ਦੀ ਸਰਕਾਰ ਦੇ ਵਿੱਚ ਯਾਰ ਉਹਨਾਂ ਨਿਆਣਿਆਂ ਨੂੰ, ਉਹਨਾਂ ਬੱਚਿਆਂ ਨੂੰ ਮਾੜਾ ਕੰਮ ਨਹੀਂ ਸੀ ਕਰਦੇ, ਉਹ ਉਹ ਵਧੀਆ ਕੰਮ ਕਰਦੇ ਸੀਗੇ ਤੇ ਉਹਨਾਂ ਨੇ ਨਸ਼ੇ ਛਡਾਉਂਦਾ ਸੀ ਅੰਮ੍ਰਿਤਪਾਲ, ਕੋਈ ਮਾੜੇ ਕੰਮ ਤਾਂ ਨਹੀਂ ਤਾਂ ਕਰਦਾ ਹੈਗਾ। ਤੇ ਉਹਨਾਂ ਉਹ- ਉਹਨਾਂ ਨੂੰ ਚੱਕ ਕੇ ਬੱਚਿਆਂ ਨੂੰ ਉੱਥੇ ਸੁੱਟਤਾ ਤੇ ਹੁਣ ਉਹਨਾਂ ਨੇ ਭੁੱਖ ਹੜਤਾਲ ਰੱਖੀ ਹੋਈ ਹੈ ਤੇ ਉਹ ਉਹਨਾਂ ਦੀ ਹਾਲਤ ਬਹੁਤ ਸੀਰੀਅਸ ਹੈ। ਭਗਵੰਤ ਮਾਨ ਜੀ, ਇਸ ਗੱਲ ਤੇ ਪਰ ਮਸਲਾ ਤੁਸੀਂ ਜ਼ਰੂਰ ਇਹ ਗੱਲ ਨੂੰ ਹੱਲ ਕਰੋ ਤੇ ਉਹਨਾਂ ਨੂੰ ਉਹਨਾਂ ਨੂੰ ਇੱਥੇ ਬੁਲਾਓ ਪੰਜਾਬ ਦੇ ਵਿੱਚ, ਉਹਨਾਂ ਦਾ ਉੱਥੇ ਨਾ ਰਹਿਣ ਦਿਓ। ਉੱਥੇ ਜੇ ਮਰ ਗਏ ਤੇ ਇਹ ਸਾਡੀ ਪੰਜਾਬ ਸਰਕਾਰ ਦੇ ਉੱਪਰ ਨਵਾਂ ਮਸਲਾ ਖੜਾ ਹੋ ਜਾਊਗਾ, ਬਹੁਤ ਵੱਡਾ ਬਵਾਲਾ ਹੋ ਜਾਊਗਾ। ਜੇ ਦਸੇ ਦਸੇ ਬੰਦਿਆਂ ਨੇ ਮਰਨ ਵਰਤ ਰੱਖਿਆ ਹੋਇਆ, ਉੱਥੇ ਰੋਟੀ ਨਹੀਂ ਖਾਧੀ ਹੈਗੀ, ਤਿੰਨ ਚਾਰ ਦਿਨ ਹੋ ਗਏ ਬਿਲਕੁਲ, ਔਰ ਸੀਰੀਅਸ ਹੈ। ਇੱਕ ਤਾਂ ਬਜ਼ੁਰਗ ਆ, ਉਹ ਤਾਂ ਮਰਨ ਨੂੰ ਪਿਆ। ਤੇ ਸਾਡੀ ਬੇਨਤੀ ਹੈ ਸਰਕਾਰ ਨੂੰ ਵੀ, ਸੈਂਟਰ ਸਰਕਾਰ ਨੂੰ ਵੀ, ਆਹ ਕਿਸਾਨਾਂ ਦੇ ਮਸਲੇ 'ਚ ਅਸੀਂ ਬੋਲਦੇ ਹਾਂ, ਜਿਹੜੇ ਬੱਚੇ ਸਾਡੇ ਮਰੇ ਹੈ, ਉਹਨਾਂ ਨੂੰ ਭਗਵੰਤ ਮਾਨ ਨੂੰ ਇੱਕ ਇੱਕ ਕਰੋੜ ਰੁਪਇਆ ਦੇਣਾ ਚਾਹੀਦਾ। ਜਿਹੜੇ ਬੱਚੇ ਉਹ- ਉੱਥੇ ਅ, ਸ਼ਹੀਦ ਹੋਏ ਨੇ, ਉਹ ਪੰਜਾਬ ਦੀ ਜੂਹ ਵਿੱਚ ਆ ਕੇ ਯਾਰ ਮਾਰ ਰਹੇ ਹਰਿਆਣੇ ਦੀ ਪੁਲਿਸ, ਉਹਨਾਂ ਦੀ ਕ- ਅ, ਟੱਕਰ ਅ, ਠੱਕਰ ਦੀ ਸਰਕਾਰ ਦੀ, ਸਾਡੇ ਪੰਜਾਬ ਦੇ ਵਿੱਚ ਆ ਕੇ ਮਾਰ ਰਹੇ ਹੈ, ਕੁਛ ਨਹੀਂ ਕਰ ਰਹੇ ਯਾਰ। ਤੇ ਇਹ ਗੱਲ ਮਾ ਇਹ ਇੱਦਾਂ ਨਹੀਂ ਸਰਨਾ ਹੈਗਾ ਇਹ ਵੀ ਉੱਥੇ ਅਮ, ਐਮ- ਐਂਬੂਲੈਂਸ ਭੇਜਤੀ ਆ, ਡਾਕਟਰ ਭੇਜਤੀ। ਬੰਦੇ ਜਿਹੜੇ ਅ, ਆਪਾਂ, ਅਮ, ਪਾਰਟੀਆਂ ਦੇ ਅ, ਆਪਣੇ ਕਿਸਾਨ ਯੂਨੀਅਨ ਦੇ ਪ੍ਰਧਾਨ ਹੈ, ਉਹਨਾਂ ਦੇ ਵੀ ਸੱਟਾਂ ਵੱਜੀਆਂ, ਬੇਹੋਸ਼ ਪਏ ਡੱਲੇਵਾਲ ਜੀ ਉੱਥੇ ਹਸਪੀਟਲ ਦੇ ਵਿੱਚ ਬਿਲਕੁਲ। ਉਹਨੇ ਤੁਸੀਂ ਦੇਖਿਓ ਅ, ਆਪਣੇ ਸੋਸ਼ਲ ਮੀਡੀਆ ਦੇ ਉੱਤੇ। ਤੇ ਇਸ ਕਰਕੇ ਮਸਲੇ ਨੂੰ ਹੱਲ ਕਰੋ ਇਹਨੂੰ ਤੇ ਇਹਨੂੰ ਨਿਪਟ ਨਿਬੇੜਨਾ ਚਾਹੀਦਾ। ਉਹ ਕਿਸਾਨਾਂ ਨੇ ਜਾਮ ਨਹੀਂ ਲਾਇਆ ਹੋਇਆ, ਸਰਕਾਰ ਨੇ ਜਾਮ ਲਾਇਆ ਹੋਇਆ। ਸੈਂਟਰ ਗੌਰ ਨੇ ਖੁਦ ਅ, ਰੋਡ ਬੰਦ ਕੀਤੇ ਹੋਏ ਆ, ਕਿਸਾਨਾਂ ਨੇ ਕੋਈ ਨਹੀਂ ਹੈ। ਕਿਸਾਨ ਤਾਂ ਕੱਲਾ ਕੱਲਾ ਜਾ ਰਿਹਾ ਥਾ, ਇੱਕ ਇੱਕ ਟਰਾਲੀ ਦਾ ਟਰੈਕਟਰ ਲੈ ਕੇ, ਕੋਈ ਭੀੜ ਨਹੀਂ ਸੀਗੀ, ਕੋਈ ਉਹ ਨਹੀਂ ਸੀ, ਕੋਈ ਦਫਾ ਚੁਤਾਲੀ ਦੇ ਵਿੱਚ ਨਹੀਂ ਸੀ ਉਹ। ਤੇ ਇਸ ਨੂੰ ਸਰਕਾਰ ਜਾਣ ਬੁੱਝ ਕੇ ਇਹਨੂੰ ਮਤਲਬ ਅੱਗੇ ਵਧਾ ਰਹੀ ਹੈ। ਤੇ ਸਾਡੀ ਸੈਂਟਰ ਸਰਕਾਰ ਨੂੰ ਵੀ ਬੇਨਤੀ ਹੈ ਵੀ ਤੁਸੀਂ ਇਹ ਜਿਹੜੀ ਫਾਇਰਿੰਗ ਹੈ, ਔਰ ਉੱਪਰ ਤੇ ਤੁਸੀਂ ਦੇਖੋ ਐਦਾਂ ਦਾ ਅਟੈਕ, ਮੈਂ ਖੁਦ ਉੱਥੇ ਸੀਗਾ, ਅਸੀਂ ਦੇਖਣ ਗਏ ਵੀ ਸਾਡੇ ਬੱਚੇ ਉੱਥੇ ਮਰ ਰਹੇ ਹੈ, ਕਿਆ ਚੱਕਰ ਹੈ, ਕਿਉਂ ਇੰਨੇ ਬੱਚੇ ਬ- ਬ- ਬਿਮਾਰ ਹੋ ਗਏ ਤੇ ਇੰਨੇ ਅ, ਉੱਪਰ ਤੇ ਜ਼ਖਮੀ ਹੋ ਗਏ। ਅਸੀਂ ਦੇਖਿਆ ਉਹ ਡਰੋਨ ਘੁੰਮ ਕੇ ਉੱਪਰ ਤੇ ਸਿੱਟ ਰਿਹਾ। ਐਦਾਂ ਡਰੋਨ ਦੇ ਨਾਲ ਤਾਂ ਤੁਸੀਂ ਕਦੇ ਪੰਪ ਪ- ਪਾਕਿਸਤਾਨ ਦੇ ਉੱਪਰ ਵੀ ਯਾਰ ਫਾਇਰਿੰਗ ਨਹੀਂ ਕੀਤੀ ਮੋਦੀ ਜੀ, ਨਾ ਤੁਸੀਂ ਚਾਈਨਾ ਦੇ ਉੱਪਰ ਕਰੀ ਹੈ, ਜਿਹੜੇ ਜਿਹੜੇ ਸਾਡੇ ਮਸਲੇ ਅਸਲੀ ਹੈ ਉਹ।
ਹਾਂਜੀ ਬਾਬਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਸਮੁੱਚੇ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਦਿੱਤਾ ਹੈ ਕਿ ਪੰਜਾਬ ਦੇ ਉੱਤੇ ਜ਼ੁਲਮ ਲਗਾਤਾਰ ਕੀਤਾ ਜਾ ਰਿਹਾ ਹੈ। ਜਿਵੇਂ ਤੁਸੀਂ ਕੱਲ੍ਹ ਵੇਖਿਆ ਕਿਸਾਨਾਂ ਤੇ ਕਿਵੇਂ ਗੋਲੀਆਂ ਚੱਲੀਆਂ, ਇਹ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਤੇ ਧੱਕਾ ਕੀਤਾ ਜਾ ਰਿਹਾ ਹੈ। ਸੜਕਾਂ ਸਰਕਾਰ ਨੇ ਬੰਦ ਕੀਤੀਆਂ ਹੋਈਆਂ ਨੇ, ਕੋਈ ਹਾਈ ਕੋਰਟ, ਕੋਈ ਸੁਪਰੀਮ ਕੋਰਟ, ਕੋਈ ਉਹਦੇ ਤੇ ਐਕਸ਼ਨ ਨਹੀਂ ਲੈ ਰਹੀ, ਜਦ ਕਿ ਲੈਣਾ ਬਣਦਾ। ਕਿਸਾਨਾਂ ਜੇ ਕਿਸਾਨ ਦਿੱਲੀ ਗੱਲ ਕਰਨ ਨਹੀਂ ਜਾ ਸਕਦੇ, ਫਿਰ ਕੌਣ ਜਾ ਸਕਦਾ? ਇਸ ਕਰਕੇ ਕੱਲ੍ਹ ਨੌਜਵਾਨ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ। ਕੁਛ ਨੌਜਵਾਨਾਂ ਨੂੰ ਪੁਲਿਸ ਹਰਿਆਣੇ ਦੀ ਚੁੱਕ ਕੇ ਲੈ ਗਈ, ਉਹਨਾਂ ਦੇ ਕੀ ਹਾਲਾਤ ਨੇ ਇਹ ਨਹੀਂ ਪਤਾ। ਜਿਹੜੀ ਜ਼ਹਿਰੀਲੀ ਗੈਸ ਛੱਡੀ ਜਾਂਦੀ ਹੈ, ਉਹਦੇ ਨਾਲ ਬਹੁਤ ਜਿਹੜੇ ਕਿਸਾਨ ਆਗੂ ਨੇ ਉਹ ਹਸਪਤਾਲਾਂ 'ਚ ਦਾਖਲ ਹੋਏ ਨੇ। ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਜਿਹੜਾ ਸਾਡਾ ਮੁੱਖ ਮੰਤਰੀ ਹੈ ਉਹ ਸੈਂਟਰ ਨਾਲ ਰਲਿਆ ਜਾਂ ਸਾਡੇ ਨਾਲ ਰਲਿਆ। ਇੱਕ ਪਾਸੇ ਤਾਂ ਸਾਡੇ ਪੰਜਾਬ ਦੇ ਵਿੱਚ ਇੰਟਰਨੈਟ ਬੰਦ ਕੀਤੇ ਹੋਏ ਨੇ, ਥਾਂ ਥਾਂ ਪੁਲਿਸ ਨੇ ਨਾਕੇ ਲਾਏ ਹੋਏ ਨੇ, ਤੇ ਦੂਜੇ ਪਾਸੇ ਜਿਹੜੇ ਸਾਡੇ ਸੀਐਮ ਨੇ, ਉਹ ਕਿਸ ਕਿਸਾਨਾਂ ਦੇ ਨਾਲ ਮੀਟਿੰਗ 'ਚ ਬਹਿੰਦੇ ਨੇ, ਉਹ ਕਿਸ ਪੱਖ 'ਚ ਬਹਿੰਦੇ ਨੇ, ਕਿਸ ਪਾਸੇ ਨੇ? ਇਹ ਜਿਹੜਾ ਨੌਜਵਾਨ ਦੀ ਗੋਲੀਆਂ ਮਾਰ ਕੇ ਮੌਤ ਹੋਈ, ਇੱਕ ਤਾਂ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ। ਜਿਹੜੇ ਨੌਜਵਾਨਾਂ ਨੂੰ ਚੁੱਕ ਕੇ ਲੈ ਗਈ ਹੈ ਪੁਲਿਸ, ਉਹਨਾਂ ਨੂੰ ਜਲਦੀ ਤੋਂ ਜਲਦੀ ਛੁਡਵਾਉਣਾ ਚਾਹੀਦਾ ਤੇ ਉਹਨਾਂ ਦੇ ਦੇ ਖਿਲਾਫ, ਸਰਕਾਰ ਦੇ ਖਿਲਾਫ ਜੋ ਬਣਦੀ ਹੈ ਕਾਰਵਾਈ ਕਰਨੀ ਚਾਹੀਦੀ ਹੈ। ਇਹ ਸਰਕਾਰਾਂ ਜ਼ੁਲਮ ਕਰਦੀਆਂ ਨੇ, ਪਰ ਅਸੀਂ ਜ਼ੁਲਮ ਸਹਿਣ ਲਈ ਤਿਆਰ ਹਾਂ। ਐਸੀ ਕੋਈ ਗੱਲ ਨਹੀਂ, ਆਪਣੇ ਹੱਕ ਲੈਣ ਵਾਸਤੇ ਰੌਲਾ ਪਾਉਣਾ ਪੈਂਦਾ। ਇਸ ਤੋਂ ਪਹਿਲਾਂ ਅੰਮ੍ਰਿਤਪਾਲ ਜੀ ਦਾ ਮਸਲਾ ਹੈ, ਉਹਨੂੰ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤਾ। ਸਿਰਫ ਬੰਦ ਕਰਨ ਦਾ ਕਾਰਨ ਇਹ ਹੈ ਵੀ ਉਹ ਸਿੱਖਾਂ ਨੂੰ ਅੰਮ੍ਰਿਤ ਛਕਾਉਂਦਾ ਸੀ, ਨੌਜਵਾਨਾਂ ਨੂੰ। ਹੋਰ ਕੋਈ ਕਾਰਨ ਨਹੀਂ, ਆਪਾਂ ਨੂੰ ਸਾਰਿਆਂ ਨੂੰ ਪਤਾ। ਕੋਈ ਨਾ ਕਿਤੇ ਗੋਲੀ ਨਹੀਂ ਚਲਾਈ, ਕੋਈ ਉਹਨਾਂ ਕਿਤੇ ਭੰਨ ਤੋੜ ਨਹੀਂ ਕੀਤੀ ਤੇ ਇਹੀ ਕਾਰਨ ਹੈ। ਉਹਦਾ ਹੁਣ ਸਮਾਂ ਪੂਰਾ ਹੋ ਰਿਹਾ, ਉਹਨੂੰ ਵਾਪਸ ਲਿਆਂਦਾ ਜਾਵੇ ਇੱਥੇ, ਕਿਉਂਕਿ ਉਹਦੇ ਨਾਲ ਦੇ ਸਾਥੀ ਉਹ ਭੁੱਖ ਹੜਤਾਲ ਤੇ ਬੈਠੇ ਨੇ, ਬਹੁਤ ਉਹਨਾਂ ਦੀ ਬੁਰੀ ਹਾਲਤ ਹੈ। ਕਿਸੇ ਦਿਨ ਵੀ ਕੋਈ ਨਵਾਂ ਭਾਣਾ ਉੱਥੇ ਵੀ ਵਾਪਰ ਸਕਦਾ। ਸਰਕਾਰ ਨੂੰ ਕਰਨਾ ਚਾਹੀਦਾ ਹੈ, ਇਹ ਕਿਸਾਨਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਤੇ ਸਰਕਾਰ ਉਹਨਾਂ ਨਾਲ ਗੱਲ ਕਰੇ, ਮੰਤਰੀ ਗੱਲ ਕਰਨ ਬੈਠ ਕੇ, ਤਾਂ ਕਿ ਮਸਲਾ ਹੱਲ ਹੋ ਸਕੇ। ਤੇ ਦੂਜਾ, ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਵੋਟਾਂ ਨੇ ਉਹ ਬਣ ਰਹੀਆਂ ਨੇ, ਉਹਨਾਂ ਵਿੱਚ ਵੀ ਸਰਕਾਰ ਦੋ ਮਹੀਨੇ ਦਾ ਸਮਾਂ ਹੋਰ ਵਧਾਵੇ, ਕਿਉਂ ਉਹ ਵੋਟਾਂ ਬਹੁਤ ਘੱਟ ਬਣੀਆਂ। ਅਸੀਂ ਅਸੀਂ ਗੱਲ ਕੀਤੀ ਆ, ਕੁਛ ਫਾਰਮ ਉਹਨਾਂ ਕੋਲ ਚਲੇ ਗਏ, ਕੁਛ ਨਹੀਂ ਗਏ ਹਲੇ, ਕੁਛ ਲੋਕ ਆਪਣੇ ਪਿੰਡਾਂ ਦੇ ਲੋਕ ਅਵੇਸਲੇ ਵੀ ਨੇ, ਤੇ ਉਹਨਾਂ ਦਾ ਸਮਾਂ ਵਧਾਇਆ ਜਾਵੇ ਤੇ ਚੋਣਾਂ ਤੇ ਕਰਾਈਆਂ ਜਾਣ। ਪਾਰਟੀ ਵੱਲੋਂ ਲੋਕ ਸਭਾ ਚੋਣਾਂ ਆਉਣਗੀਆਂ, ਤਕਰੀਬਨ ਤਕਰੀਬਨ ਚੰਡੀਗੜ੍ਹ ਸਮੇਤ ਪੰਜਾਬ 'ਚ ਤਾਂ ਲੜਾਂਗੇ ਤੇ ਹੋਰ ਵੀ ਜਿੱਥੇ ਕੋਈ ਸਿੱਖਾਂ ਦੀ ਬਹੁ ਗਿਣਤੀ ਹੈ ਉੱਥੇ ਵੀ ਪਾਰਟੀ ਚੋਣ ਲੜੂਗੀ ਤੇ ਪੂਰੀ ਟੱਕਰ ਦੇਵੇਗੀ, ਕਿਉਂਕਿ ਦੂਜੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਦਾ ਪਤਾ ਲੱਗ ਚੁੱਕਿਆ ਵੀ ਉਹ ਕੀ ਕਰਦੀਆਂ ਨੇ। ਇਹ ਜਿਹੜੀ ਪਾਰਟੀ ਆਪਾਂ ਜਿਤਾਈ ਸੀ, ਜਿਵੇਂ ਆਪਾਂ ਕਹਿੰਦੇ ਵੀ ਬੇਅੰਤ ਸਿੰਘ ਮੰਗ ਕਰਦਾ, ਬੇਅੰਤ ਸਿੰਘ ਵੋਟਾਂ ਨਾਲ ਨਹੀਂ ਸੀ ਜਿੱਤਿਆ, ਇਹ ਲੋਕਾਂ ਨੇ ਵੋਟਾਂ ਨਾਲ ਜਿਤਾਇਆ ਸੀ ਭਗਵੰਤ ਮਾਨ ਨੂੰ। ਇਸ ਕਰਕੇ ਸਾਨੂੰ ਦੁੱਖ ਹੈ, ਇਸ ਕਰਕੇ ਲੋਕਾਂ ਨੂੰ ਦੁੱਖ ਹੈ। ਉਨੇ ਹੀ ਲੋਕ ਪਿੱਛੇ ਮੁੜੇ ਨੇ ਜਿੰਨੇ ਲੋਕ ਖੁਸ਼ ਹੋ ਕੇ ਉਹਨਾਂ ਨੂੰ ਵੋਟਾਂ ਪਾਉਂਦੇ ਸੀ। ਬਹੁਤ ਲੋਕ ਨਾਰਾਜ਼ ਨੇ ਤੇ ਜੋ ਆਹ ਕਾਰਵਾਈ ਕੱਲ੍ਹ ਇਹਨਾਂ ਨੇ ਕੀਤੀ ਹੈ, ਇਹ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਦੇ ਖਿਲਾਫ। ਧੰਨਵਾਦ।